ਉਸ ਬੱਚੇ ਨੂੰ ਤਾਂ ਹਜੇ ਬੋਲਣਾ ਵੀ ਨਹੀਂ ਸੀ ਆਉਂਦਾ, ਉਹਦੇ ਨਾਲ ਇੰਨੀ ਦਰਿੰਦਗੀ ਕੀਤੀ, ਇੰਨੀ ਦਰਿੰਦਗੀ ਭਰ ਨਾਲ ਉਹਨੂੰ ਮੌਤ ਕੀਤੀ, ਇੰਨੇ ਤਸੀਹੇ ਦੇ ਕੇ ਉਹਨੂੰ ਮਾਰਿਆ ਗਿਆ। ਜਿਸ ਉਹ ਥਾਣੇਦਾਰ ਦੀ ਇੱਕ ਮੈਂ ਇੰਟਰਵਿਊ ਸੁਣਦਾ ਸੀ, ਉਹ ਜਿਹਨੇ ਉਹਦੀ ਲਾਸ਼ ਨੂੰ ਚੱਕਿਆ ਬੋਡੀ ਨੂੰ, ਉਹ ਕਹਿੰਦਾ ਵੀ ਮੈਂ ਕਈ ਦਿਨ ਰੋਟੀ ਨਹੀਂ ਖਾਧੀ ਹੈਗੀ। ਉਹ ਪੰਜਾਬ ਦੇ ਵਿੱਚ ਆ ਕੇ ਲਾਂਬੂ ਲਾਊਗਾ ਪੰਜਾਬ ਨੂੰ ਤੇ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਪੰਜਾਬ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਕਿ ਸਾਰਿਆਂ ਦੇ ਦਿਲ ਵਲੂੰਧਰ ਕੇ ਰੱਖ ਦਿੱਤੇ। ਤੁਸੀਂ ਸਮਝ ਗਏ ਹੋਵੋਗੇ ਮੈਂ ਗੱਲ ਕਰ ਰਹੀ ਹਾਂ ਜਿਸ ਤਰੀਕੇ ਦੇ ਨਾਲ ਇੱਕ ਮਾਸੂਮ ਬੱਚੇ ਦੇ ਨਾਲ ਸਾਰੀਆਂ ਹੱਦਾਂ ਪਾਰ ਕਰਦਿਆਂ ਹੋਇਆਂ ਕਿੱਦਾਂ ਤਸ਼ੱਦਦ ਢਾਇਆ ਗਿਆ। ਉਸ ਤੋਂ ਬਾਅਦ ਹਰ ਪਾਸੇ ਜਿਹੜਾ ਰੋਸ ਨਜ਼ਰ ਆ ਰਿਹਾ ਹੈ ਤੇ ਖਾਸ ਤੌਰ ਦੇ ਉੱਤੇ ਪ੍ਰਵਾਸੀ ਭਾਈਚਾਰੇ ਦੇ ਖਿਲਾਫ ਵੀ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ। ਇਸ ਦੇ ਨਾਲ ਹੀ ਪੰਜਾਬ ਦੇ ਹੋਰ ਕਈ ਅਹਿਮ ਤੇ ਗੰਭੀਰ ਮਸਲੇ ਨੇ, ਇਹਨਾਂ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਅਸੀਂ ਅੱਜ ਪਹੁੰਚੇ ਹਾਂ ਜਥੇਦਾਰ ਬਾਬਾ ਰਾਜਾ ਸਿੰਘ ਰਾਜ ਜੀ ਕੋਲੋਂ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ Sky News Punjab ਤੇ ਸਵਾਗਤ ਕਰਾਂਗੇ। ਸਵਾਗਤ ਹੈ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਾਫੀ ਦਿਨਾਂ ਤੋਂ ਇਹ ਮੁੱਦਾ ਜਿਹੜਾ ਹੈ ਚੱਲ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਹੱਦਾਂ ਜਿਹੜੀਆਂ ਨੇ ਉਹ ਪਾਰ ਕੀਤੀਆਂ ਗਈਆਂ ਨੇ, ਕਿੱਦਾਂ ਦੇਖਦੇ ਆ ਇਸ ਮਸਲੇ ਨੂੰ?
ਦੇਖੋ, ਜਿਹੜਾ ਉੱਥੇ ਹੁਸ਼ਿਆਰਪੁਰ ਦੇ ਵਿੱਚ ਉਸ ਮਾਸੂਮ ਬੱਚੇ ਨਾਲ ਹੋਇਆ, ਬਹੁਤ ਹੀ ਮੰਦਭਾਗਾ ਹੋਇਆ, ਅਤਿ ਨਿੰਦਣਯੋਗ ਆ। ਉਸ ਬੱਚੇ ਨੂੰ ਤਾਂ ਹਜੇ ਬੋਲਣਾ ਵੀ ਨਹੀਂ ਸੀ ਆਉਂਦਾ, ਉਹਦੇ ਨਾਲ ਇੰਨੀ ਦਰਿੰਦਗੀ ਕੀਤੀ, ਇੰਨੀ ਦਰਿੰਦਗੀ ਭਰ ਨਾਲ ਉਹਨੂੰ ਮੌਤ ਕੀਤੀ, ਇੰਨੇ ਤਸੀਹੇ ਦੇ ਕੇ ਉਹਨੂੰ ਮਾਰਿਆ ਗਿਆ। ਇਹ ਜਿਹੜਾ ਕੋਈ ਸੁਣਦਾ, ਜਿਹੜਾ ਕੋਈ ਦੇਖਦਾ, ਉਹਦਾ ਜਿਹੜਾ ਹਿਰਦਾ ਨਾ ਪਸੀਜ ਜਾਂਦਾ। ਜਿਸ ਉਹ ਥਾਣੇਦਾਰ ਦੀ ਇੱਕ ਮੈਂ ਇੰਟਰਵਿਊ ਸੁਣਦਾ ਸੀ, ਉਹ ਜਿਹਨੇ ਉਹਦੀ ਲਾਸ਼ ਨੂੰ ਚੱਕਿਆ ਬੋਡੀ ਨੂੰ, ਉਹ ਕਹਿੰਦਾ ਵੀ ਮੈਂ ਕਈ ਦਿਨ ਰੋਟੀ ਨਹੀਂ ਖਾਧੀ ਹੈਗੀ, ਇੰਨਾ ਦਰਦ ਬੱਚਾ ਮੇਰਾ ਸੀ, ਮੇਰੇ ਬੱਚੇ ਦੀ ਤਰ੍ਹਾਂ ਸੀ। ਵੀ ਮੈਨੂੰ ਹਜੇ ਵੀ ਜਦੋਂ ਸੀਨ ਯਾਦ ਆ ਜਾਂਦਾ, ਬਹੁਤ ਜਿਹੜਾ ਕਹਿੰਦਾ ਮਨ ਦੁਖੀ ਹੁੰਦਾ ਵਾ। ਤੇ ਉਹ ਬਹੁਤ ਜ਼ਿਆਦਾ ਗਲਤ ਹੋਇਆ, ਹੋਣਾ ਨਹੀਂ ਸੀ ਚਾਹੀਦਾ। ਹੁਣ ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਰੌਲਾ ਪੈ ਗਿਆ ਵੀ ਪ੍ਰਵਾਸੀਆਂ ਨੂੰ ਬਾਹਰ ਕੱਢੋ। ਇਸ ਤੋਂ ਪਹਿਲਾਂ ਇਹ ਘਟਨਾ ਇਹ ਇਕੱਲੀ ਨਹੀਂ ਹੋਈ, ਉਦੋਂ ਪਹਿਲਾਂ ਇੱਥੇ ਮੋਹਾਲੀ ਦੇ ਵਿੱਚ ਨਾਲ ਹੀ ਕੁੰਭੜਾ ਪਿੰਡ ਆ, ਉੱਥੇ ਜਿਹੜਾ ਇੱਕ ਨੌਜਵਾਨ ਸੀ 15-16 ਸਾਲ ਦਾ ਮੁੰਡਾ, ਉਹ ਇਹਨਾਂ ਨੇ ਵੱਢ ਕੇ ਮਾਰਿਆ। ਹੋਰ ਵੀ ਬਹੁਤ ਸਾਰੇ ਕਾਂਡ ਕਰੇ ਇਹਨਾਂ ਨੇ। ਤੇ ਇੱਕ ਪਿੰਡ ਆ ਆਂਡਲੂ ਪਿੰਡ, ਰਾਏਕੋਟ ਦੇ ਨਾਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ। ਇੱਕ ਆਂਡਲੂ ਪਿੰਡ ਪੈਂਦਾ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਰਾਏਕੋਟ ਦੇ ਨਾਲ, ਉੱਥੇ ਪ੍ਰਵਾਸੀ ਰਹਿੰਦੇ ਸੀਗੇ ਭਈਏ ਯੂਪੀ ਦੇ। ਉਹ ਉੱਥੋਂ ਦੋ ਲੜਕੀਆਂ ਲੈ ਕੇ ਭਜਾ ਕੇ, ਤੇ ਪਿੰਡਾਂ ਨੇ ਮਗਰਾ ਕੀਤਾ ਤੇ ਪਿੰਡਾਂ ਟੈਲੀਫੋਨ ਕੀਤਾ। ਉਲਟਾ ਉਹਨਾਂ ਨੇ ਪਿੰਡ ਵਾਲਿਆਂ ਨੂੰ ਜਿਹੜਾ ਹੈਗਾ ਵੀਡੀਓ ਵੀ ਚੱਲਦੀ ਹੈ, ਧਮਕੀਆਂ ਦੇ ਰਹੇ ਨੇ ਵੀ ਅਸੀਂ ਤੁਹਾਨੂੰ ਦੇਖਾਂਗੇ, ਤੁਹਾਨੂੰ ਵੱਢਾਂਗੇ। ਇਹੋ ਜਿਹੇ ਕਾਰਜ ਕਰਦੇ ਨੇ, ਇਹ ਨਹੀਂ ਕਰਨਾ ਚਾਹੀਦਾ। ਉਸ ਤੋਂ ਬਾਅਦ ਜਲੰਧਰ ਦਾ ਵੀ ਇੱਕ ਕੋਰਟ ਕੇਸ ਆਇਆ, ਉਸ ਤੋਂ ਬਾਅਦ ਉਹ ਮਾਸੂਮ ਬੱਚੀ ਹੈ 4 ਸਾਲਾਂ ਦੀ, ਉੱਥੇ ਲੋਕਾਂ ਨੇ ਫੜ ਕੇ ਉਹ ਭਈਆ ਕੁੱਟਿਆ ਵੀ ਆ। ਹੋਰ ਬਹੁਤ ਸਾਰੇ ਕੇਸ ਨੇ ਆ ਰਹੇ ਨੇ। ਇਹਨਾਂ ਨੇ ਜਿਹੜੇ ਗੁੰਡਾਗਰਦੀ ਕਰਦੇ ਨੇ, ਕਿਵੇਂ ਮਾਰਦੇ ਨੇ। ਇਸ ਕਰਕੇ ਦੇਖੋ, ਇੱਥੇ ਪੰਜਾਬ ਹੈ, ਗੁਰਾਂ ਦੇ ਨਾਂ ਤੇ ਵਸਦਾ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਠੀਕ ਨੇ। ਪਰ ਜਿਹੜਾ ਕੋਈ ਪੰਜਾਬ ਦੇ ਵਿੱਚ ਆ ਕੇ ਲਾਂਬੂ ਲਾਊਗਾ ਪੰਜਾਬ ਨੂੰ, ਤੇ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਰੇ ਸੂਬਿਆਂ ਦੇ ਵਿੱਚ ਇਹ ਕਾਨੂੰਨ ਪਾਸ ਹੋਇਆ ਹੋਇਆ, ਉਹਨਾਂ ਨੇ ਕਾਨੂੰਨ ਬਣਾਏ ਨੇ ਸੂਬਿਆਂ ਨੇ ਆਪੋ ਆਪਣੇ ਵੀ ਬਾਹਰੀ ਬੰਦਾ ਕੋਈ ਵੀ ਜਿਹੜਾ ਹੈਗਾ ਉਹ ਇੱਥੇ ਜਿਹੜਾ ਪ੍ਰਵਾਸ ਨਹੀਂ ਰਹਿ ਸਕਦਾ, ਉਹ ਇੱਥੇ ਜ਼ਮੀਨ ਜਾਇਦਾਦ ਨਹੀਂ ਲੈ ਸਕਦਾ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਵੀ ਸਾਡੇ ਵੀ ਇੱਥੇ ਰੈਜੂਲੇਸ਼ਨ ਪੈਣਾ ਚਾਹੀਦਾ, ਇੱਥੇ ਮਤਾ ਪਾਓ ਵੀ ਇੱਥੇ ਜਿਹੜੇ ਪ੍ਰਵਾਸੀ ਆਉਂਦੇ ਨੇ ਕੰਮਕਾਰ ਕਰਨ, ਉਹਨਾਂ ਦੀ ਵਸੋਂ ਨਾ ਹੋਵੇ, ਉਹਨਾਂ ਦਾ ਆਧਾਰ ਕਾਰਡ ਬਣ ਜਾਂਦਾ ਇੱਥੇ, ਉਹਨਾਂ ਦਾ ਜਿਹੜਾ ਹੈਗਾ ਵੋਟਰ ਕਾਰਡ ਬਣ ਜਾਂਦਾ ਉਹਨਾਂ ਦਾ, ਉਹ ਇੱਥੇ ਦਾ ਵਸ ਜਾਂਦੇ ਨੇ। ਇਹ ਨਹੀਂ ਹੋਣਾ ਚਾਹੀਦਾ। ਕੰਮ ਕਰਨ, ਸਾਨੂੰ ਕੋਈ ਨਹੀਂ, ਉਹ ਜਾਣ ਆਪਦੇ ਘਰਾਂ ਨੂੰ। ਤੇ ਗੁਜਰਾਤ ਦੇ ਵਿੱਚ ਜਦੋਂ ਮੋਦੀ ਸਰਕਾਰ ਬਣੀ ਆ, ਉਦੋਂ ਉੱਥੇ ਸਰਕਾਰ, ਉੱਥੇ ਪੰਜਾਬੀਆਂ ਦੇ ਵਿੱਚ ਜਦੋਂ ਇਹਨਾਂ ਦਾ ਆਈ ਆ ਆਪਣੀ ਸਰਕਾਰ, ਉੱਥੇ ਪੰਜਾਬੀਆਂ ਦੇ ਬਹੁਤ ਸਾਰੀਆਂ ਜ਼ਮੀਨਾਂ ਸੀ, ਉਹਨਾਂ ਨੇ ਰਾਤੋਂ ਰਾਤ ਸਾਰੇ ਪੰਜਾਬੀ ਭਜਾ ਦਿੱਤੇ ਵੀ ਅਸੀਂ ਇੱਥੇ ਪੰਜਾਬ ਗੁਜਰਾਤ ਤੇ ਬੰਦਾ ਰਹਿ ਸਕਦਾ, ਹੋਰ ਨਹੀਂ, ਇਹੀ ਜ਼ਮੀਨ ਖਰੀਦ ਸਕਦੇ ਨੇ। ਬਹੁਤ ਰੈਜੂਲੇਸ਼ਨ ਪਏ ਨੇ। ਹਿਮਾਚਲ ਦੇ ਵਿੱਚ ਵੀ ਤੁਸੀਂ ਨਾਲ ਹੀ ਆਪਣੇ ਲੱਗਦਾ, ਉੱਥੇ ਵੀ ਉਹਨਾਂ ਨੇ ਪਾਇਆ ਵੀ ਵੈਰੀਫਿਕੇਸ਼ਨ, ਆਹ ਵੀਡੀਓ ਵੀ ਚੱਲੀ ਜਾਂਦੀ ਹੈ ਵੀ ਤੁਸੀਂ ਦਿਖਾਓ ਤੁਹਾਡਾ ਕੀ ਹੈ ਇੱਥੇ। ਜੇ ਤੁਹਾਡੀ ਵੈਰੀਫਿਕੇਸ਼ਨ ਹੈ ਤਾਂ ਤੁਸੀਂ ਇੱਥੇ ਰਹਿ ਸਕਦੇ ਹੋ, ਪਰ ਇੱਥੇ ਪੱਕੇ ਵਸਿੰਦੇ ਨਹੀਂ ਵਸ ਸਕਦੇ, ਨਾ ਤੁਸੀਂ ਜ਼ਮੀਨ ਖਰੀਦ ਸਕਦੇ ਹੋ, ਨਾ ਤੁਸੀਂ ਮਕਾਨ ਖਰੀਦ ਸਕਦੇ ਹੋ। ਤੇ ਬਹੁਤ ਸਾਰੇ ਹੋਰ ਮਿਜ਼ੋਰਮ, ਮੇਘਾਲਿਆ, ਇਹਨਾਂ ਦੇ ਵਿੱਚ ਪੂਰੇ ਉਹਨਾਂ ਨੇ ਬਣਾਇਆ ਹੋਇਆ ਹੈ ਇੱਕ। ਜਦੋਂ ਬੰਬੇ ਤੋਂ ਮਹਾਰਾਸ਼ਟਰ ਵਾਲੇ ਕਹਿ ਸਕਦੇ ਨੇ ਵੀ ਇੱਥੇ ਇੰਨੇ ਆ ਗਏ ਗਿਣਤੀ ਵਿੱਚ, ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ, ਤੇ ਫਿਰ ਅਸੀਂ ਕਿਉਂ ਨਹੀਂ? ਫਿਰ ਜਿਹੜਾ ਹੈਗਾ ਤਾਮਿਲ, ਪਿੱਛੇ ਜਿਹੇ ਕਿੰਨਾ ਉਹਨਾਂ ਨੇ ਕੁੱਟ ਕੇ ਕੱਢੇ ਨੇ। ਉਹ ਕਹਿੰਦੇ ਸਾਡੇ ਜਿਹੜਾ ਤਾਮਿਲ ਬੋਲੂਗਾ ਉਹ ਇੱਥੇ ਰਹਿ ਸਕਦਾ ਨਹੀਂ। ਉਹਨਾਂ ਨੇ ਤਾਂ ਹੈਗਾ ਵੀ ਜਿਹੜੇ ਪੱਤਰਕਾਰ ਇੱਥੋਂ ਗਏ ਸੀ, ਹਿੰਦੀ ਬੋਲਦੇ ਸੀ, ਉਹਨਾਂ ਨੂੰ ਵੀ ਭਜਾਇਆ ਉਹਨਾਂ ਨੇ ਵੀ ਸਾਡੇ ਨਾਲ ਤਾਮਿਲ 'ਚ ਗੱਲ ਕਰੋ ਤੇ ਨਹੀਂ ਅਸੀਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ। ਇਸ ਕਰਕੇ ਪੰਜਾਬ ਆ, ਜਿਹੜਾ ਕੋਈ ਇੱਥੇ ਆਉਂਦਾ ਉਹ ਇੱਥੇ ਵਸ ਜਾਂਦਾ। ਇੱਥੇ ਕ੍ਰਿਮੀਨਲ ਬੰਦੇ ਆਉਂਦੇ ਨੇ ਕ੍ਰਾਈਮ ਕਰਕੇ, ਮਗਰੋਂ ਖਬਰਾਂ ਉਹਨਾਂ ਦਾ ਕੋਈ ਪਤਾ ਥਾਂ ਟਿਕਾਣਾ ਹੁੰਦਾ ਨਹੀਂ ਹੈਗਾ, ਕਿੱਥੋਂ ਆਏ ਨੇ, ਕਿੱਥੇ ਇਹਨਾਂ ਨੇ ਜਾਣਾ। ਉੱਥੇ ਵੀ ਆਧਾਰ ਕਾਰਡ ਬਣਾ ਲੈਂਦੇ ਨੇ, ਇੱਥੇ ਵੀ ਆ ਕੇ ਵਸ ਜਾਂਦੇ, ਇੱਥੇ ਹੀ ਵੋਟਾਂ ਬਣ ਜਾਂਦੀਆਂ ਨੇ। ਇਹ ਸਿਰਫ ਰਾਜਨੀਤਿਕ ਲੋਕਾਂ ਦਾ ਢੌਂਗ ਬਣਾਇਆ ਹੋਇਆ, ਜਿਹੜੇ ਰਾਜਨੀਤੀ ਉਹ ਇਹਨਾਂ ਨੂੰ ਵਰਤਦੇ ਨੇ ਆਪਦੇ ਵੋਟਾਂ ਦੀ ਖਾਤਰ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਪੰਜਾਬ ਦੇ ਵਿੱਚ ਵੀ ਇੱਕ ਕਾਨੂੰਨ ਬਣੇ ਵੀ ਇੱਥੇ ਬਾਹਰੀ ਬੰਦਾ ਕੋਈ ਆ ਕੇ ਰਹਿ ਨਾ ਸਕੇ, ਉਹਦਾ ਵੋਟ ਆਧਾਰ ਕਾਰਡ ਜਿਹੜੀ ਹੈਗੀ ਆ LOC, ਉਹ ਨਹੀਂ ਬਣਨੀ ਚਾਹੀਦੀ, ਉਹ ਖਤਮ ਹੋਣੀ ਚਾਹੀਦੀ ਆ। ਸਾਰੇ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ।
ਸਾਨੂੰ ਇਹ ਹੋਣਾ ਚਾਹੀਦਾ ਵੀ ਜਿਹੜਾ ਇੱਥੇ ਦਾ ਪੰਜਾਬ ਦਾ ਵਸਿੰਦਾ ਉਹੀ ਰਹੇ। ਅੱਜ ਨੌਕਰੀਆਂ ਤੇ ਵੀ ਬਹੁਤ ਇਹੀ ਬੈਠੇ ਨੇ ਸਾਰੇ ਪਾਸੇ, ਸਾਰੇ ਪਾਸੇ ਇਹਨਾਂ ਦਾ ਬੋਲਬਾਲਾ।
ਹੂੰ
ਜੇ ਪੰਜਾਬ ਦਾ ਹੱਕ ਆ 5 ਬੰਦੇ ਰੱਖਣ ਦਾ, ਉਹਦੇ ਵਿੱਚੋਂ ਇੱਕੋ ਹੀ ਪੰਜਾਬੀ ਆ, ਬਾਕੀ ਸਾਰੇ ਬਾਹਰੀ ਬੰਦੇ ਨੇ।
ਹੂੰ
ਇਸ ਕਰਕੇ ਸਾਡੇ ਜਿਹੜੇ ਹੱਕ ਇਹਨਾਂ ਨੇ ਖੋਹ ਲਏ। ਬਹੁਤ SC BC ਭਾਈਚਾਰਾ ਜਿਹੜਾ ਇਹਨਾਂ ਨੇ ਆਪਦੇ ਇੱਥੇ ਆ ਕੇ ਸਲੂਟ ਕਾਰਟ ਦੇ ਜਿਹੜੇ ਉਹ ਬਣਾ ਲਏ ਸਰਟੀਫਿਕੇਟ, ਉਹਦੀਆਂ ਇਹ ਸਹੂਲਤਾਂ ਲੈਂਦੇ ਨੇ, ਜਿਹੜਾ ਆਟਾ ਦਾਲ ਦੀ ਸਕੀਮ ਲੈਂਦੇ ਨੇ, ਸਾਰਾ ਕੁਝ ਕਰਦੇ ਨੇ।
ਹੂੰ ਹੂੰ
ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਗਾਹਾਂ ਤੋਂ ਕੋਈ ਇਹੋ ਜਿਹਾ ਇਹ ਕਾਂਡ ਨਾ ਕਰਨ। ਇਹਨਾਂ ਦਾ ਜਿਹੜਾ ਹੈਗੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇੱਥੇ ਇਹਨਾਂ ਦੇ ਜਿਹੜੇ ਆਧਾਰ ਕਾਰਡ, ਵੋਟ ਕਾਰਡ ਉਹ ਬਣੇ ਹੋਏ ਨੇ, ਉਹ ਸਾਰੇ ਰੱਦ ਕੀਤੇ ਜਾਣ।
ਤੇ ਤੁਹਾਨੂੰ ਕੀ ਲੱਗਦਾ ਵੀ ਇਸ ਤਰ੍ਹਾਂ ਪ੍ਰਵਾਸੀਆਂ ਨੂੰ ਜਿਹੜਾ ਬਾਹਰ ਕੱਢੇ ਜਾਣ ਦੀ ਮੰਗ ਹੈ, ਜਿੱਦਾਂ ਆਪਾਂ ਹੁਸ਼ਿਆਰਪੁਰ ਦੇ ਵਿੱਚ ਦੇਖਿਆ ਵੀ ਆ ਕਿ ਉੱਥੋਂ ਦੀਆਂ ਤਾਂ ਸਾਰੀਆਂ ਰੇਹੜੀਆਂ ਵਗੈਰਾ ਸਾਰੀਆਂ ਉੱਥੇ ਉਹਨਾਂ ਨੇ ਚੁਕਵਾ ਵੀ ਦਿੱਤੀਆਂ। ਨਾਲ ਦੀ ਨਾਲ ਤੁਸੀਂ ਕੱਲ ਖੁਦ ਵੀ ਉੱਥੇ ਗਏ ਸੀਗੇ, ਪਰਿਵਾਰ ਦੇ ਕੋਲ ਪਹੁੰਚੇ ਸੀਗੇ, ਤੇ ਹੁਣ ਮਸਲਾ ਜਿਹੜਾ ਕਿੱਥੇ ਕੁ ਜਾ ਕੇ ਖੜਾ ਆ?
ਦੇਖੋ, ਉੱਥੇ ਇਹੀ ਮੰਗ ਉੱਠ ਰਹੀ ਸੀ ਵੀ ਜਿਹੜਾ ਉਹ ਪ੍ਰਵਾਸੀ ਆ ਜਿਹਨੇ ਗਲਤ ਕਰਿਆ ਏ, ਉਹਨੂੰ ਸਖਤ ਸਜ਼ਾ, ਉਹਨੂੰ ਫਾਂਸੀ ਲਾਉਣਾ ਚਾਹੀਦਾ। ਦੇਖੋ, ਬਾਹਰਲੇ ਕੰਟਰੀਆਂ ਦੇ ਵਿੱਚ ਕਾਨੂੰਨ ਬਣੇ ਹੋਏ ਨੇ। ਜਦੋਂ ਕੋਈ ਬਲਾਤਕਾਰ ਦੀ ਘਟਨਾ ਆਉਂਦੀ ਆ, ਉਹ ਪਿੱਛੇ ਜਿਹਾ ਹੁਣ ਮਹੀਨਾ 15-20 ਦਿਨ ਹੋ ਗਏ ਖਬਰ ਚੱਲੀ ਜਾਂਦੀ ਸੀ, ਪਤਾ ਨਹੀਂ ਸਾਊਦੀ ਅਰਬ ਦੀ ਸੀ, ਪਤਾ ਨਹੀਂ ਕਿਤੇ ਦੇ ਮੁਸਲਮਾਨ ਦੇਸ਼ ਦੀ। ਉਹਨਾਂ ਦੇ ਗਿਆ 12 ਬੰਦੇ ਉਹਨਾਂ ਨੇ ਫੜੇ ਰੇਪਿਸਟ, ਉਹਨਾਂ ਨੇ ਚੌਂਕ ਦੇ ਵਿੱਚ ਖੜਾ ਕੇ ਉਹਨਾਂ ਦੇ ਜਿਹੜੇ ਹੈਗੀ ਗਲ ਵੱਢਤੇ,
ਹੂੰ
ਉਹਨਾਂ ਦੇ ਕਤਲ ਕਰਤੇ ਚੌਂਕ 'ਚ। ਇਹ ਸਾਡੇ ਇਹ ਕਿਉਂ ਨਹੀਂ ਪੈਂਦਾ ਹੈਗਾ? ਜਿਹੜਾ ਕੋਈ ਇੱਥੇ ਰੇਪ ਕਰਦਾ ਫਿਰਦਾ, ਅਸੀਂ ਉਹਨਾਂ ਨੂੰ ਖੁੱਲੀਆਂ ਛੁੱਟੀਆਂ ਦਿੰਦੇ। ਇੱਥੇ ਤਾਂ MLA ਵੀ ਰੇਪਿਸਟ ਬਣੇ ਫਿਰਦੇ ਨੇ, MP ਵੀ ਬਣੇ ਫਿਰਦੇ ਨੇ।
ਹੂੰ
ਹੁਣ ਲਾਲਪੁਰਾ ਫੜਿਆ ਨੀ ਇੱਕ MLA ਆਪ ਵਾਲਿਆਂ ਦਾ, ਉਹਨੂੰ 4 ਸਾਲ ਦੀ ਕੈਦ ਹੋਈ ਆ ਰੇਪ ਦੇ ਕੇਸ ਦੇ ਵਿੱਚ।
ਹੂੰ ਹੂੰ
ਸਾਡੇ ਤਾਂ ਇੱਥੇ MLA MP ਉਹ ਬਣਦੇ ਨੇ ਜਿਹੜਾ ਸੜਿਆ ਹੋਇਆ ਸਟਿਆ ਹੋਇਆ, ਜਿਹੜਾ ਗ੍ਰਹਿ ਮੰਤਰੀ ਉਹ ਵੀ ਤੜੀ ਪਾਰ ਆ। ਇਹੋ ਜਿਹੇ ਬੰਦੇ ਜਿਹੜੇ ਬਦਮਾਸ਼ ਬੰਦੇ ਨੇ, ਉਹਨਾਂ ਨੂੰ ਅਸੀਂ ਕੁਰਸੀਆਂ ਤੇ ਬਿਠਾ ਰੱਖਿਆ, ਭਲਾ ਜਨਤਾ ਦਾ ਕਿਵੇਂ ਹੋਊਗਾ?
ਹੂੰ
ਇਸ ਕਰਕੇ ਸਾਨੂੰ ਸੋਚਣਾ ਪੈਣਾ ਵੀ ਕਿਹੜਾ ਬੰਦਾ ਚੰਗਾ, ਉਹਨੂੰ ਵੋਟ ਪਾਉਣੀ ਚਾਹੀਦੀ ਆ। ਸਾਰੇ ਹੀ ਕਿਉਂਕਿ ਕਹਿੰਦਾ ਆਵਾ ਹੀ ਉੱਤੇ ਪਿਆ ਇੱਥੇ ਤਾਂ ਇੰਡੀਆ ਦਾ ਤਾਂ। ਇੱਥੇ ਕੋਈ ਕਾਨੂੰਨ ਨਹੀਂ ਹੈਗੀ ਕਿਸੇ ਵਾਸਤੇ, ਘੱਟ ਗਿਣਤੀਆਂ ਵਾਸਤੇ ਤਾਂ ਹੈ ਹੀ ਨਹੀਂ। ਜਿਹੜਾ ਕੋਈ ਘੱਟ ਗਿਣਤੀ ਆ, ਚਾਹੇ ਮੁਸਲਮਾਨ ਨੇ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ, ਉਹਨਾਂ ਨੂੰ ਸਾਰਿਆਂ ਨੂੰ ਦੱਬਿਆ ਕੁਚਲਿਆ ਮਾਰਿਆ ਜਾਂਦਾ। 370 ਧਾਰਾ ਤੋੜ ਕੇ ਕਿਵੇਂ ਉਹਨਾਂ ਨਾਲ ਕਸ਼ਮੀਰ ਦੇ ਵਿੱਚ ਕੀ ਹਾਲ ਕੀਤਾ, ਮਨੀਪੁਰ ਦੇ ਵਿੱਚ ਉੱਥੇ ਸਾਰੇ ਨੇ ਉਹ ਜਿਹੜੀਆਂ ਬੱਚੀਆਂ ਸੀ ਉਹਨਾਂ ਨੂੰ ਨੰਗਾ ਕਰ ਕਰਕੇ ਕਿਵੇਂ ਉਹਨਾਂ ਰੇਪ ਕੀਤੇ, ਦੇਖਿਆ ਨਹੀਂ ਜਾਂਦਾ। ਇਹ ਕਿਉਂ ਨਹੀਂ ਬੋਲਦੇ ਹੈਗੇ ਲੋਕ? ਇੱਥੇ ਵੀ ਉਹੀ ਕੁਝ ਗੰਦ ਪਾਉਣਾ ਚਾਹੁੰਦੇ ਨੇ, ਅਸੀਂ ਇਹ ਨਹੀਂ ਪੈਣ ਦੇਣਾ ਚਾਹੁੰਦੇ। ਇਸ ਕਰਕੇ ਪੰਜਾਬ ਆ, ਪੰਜਾਬ ਨੂੰ ਖੁਸ਼ਹਾਲ ਹੀ ਰਹਿਣ ਦਿਓ। ਅਸੀਂ ਇਹਨੂੰ ਵਧੀਆ ਚੰਗਾ ਸੋਹਣਾ ਬਣਾਉਣਾ ਚਾਹੁੰਦੇ ਹਾਂ। ਆਉਣ ਕੰਮ ਕਰਨ, ਅਸੀਂ ਨਹੀਂ ਰੋਕਦੇ, ਪਰ ਇੱਥੇ ਦੇ ਵਸਿੰਦੇ ਜਾਂ ਇੱਥੇ ਦੇ ਵੋਟ ਕਾਰਡ ਜਾਂ ਆਧਾਰ ਕਾਰਡ ਇਹਨਾਂ ਦੇ ਜਿਹੜੇ ਰੱਦ ਹੋਣੇ ਚਾਹੀਦੇ ਨੇ, ਇਹ ਨਹੀਂ ਬਣਨੇ ਚਾਹੀਦੇ।
ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਵੀ ਖਾਸ ਤੌਰ ਦੇ ਉੱਤੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਸੀ, ਤਾਂ ਉਹਨੇ ਕਿਹਾ ਕਿ ਜੇ ਕੁਝ ਨਹੀਂ ਹੁੰਦਾ ਤਾਂ ਫਿਰ ਸਾਨੂੰ ਦੱਸੋ। ਮਤਲਬ ਜੇ ਆਪਾਂ ਸਿੱਧੇ ਸ਼ਬਦਾਂ 'ਚ ਕਹਿ ਲਈਏ ਕਿ ਸੋਧਾ ਲਾਉਣ ਦੀਆਂ ਗੱਲਾਂ ਵੀ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ। ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਕਿ ਵਾਕਈ ਇੱਥੋਂ ਤੱਕ ਦੀ ਲੋੜ ਹੈਗੀ ਹੈ ਕਿ ਲੱਗਦਾ ਵੀ ਕਾਨੂੰਨ ਜਾਂ ਪ੍ਰਸ਼ਾਸਨ ਆਪਣਾ ਕੰਮ ਉਸ ਤਰੀਕੇ ਦੇ ਨਾਲ ਨਹੀਂ ਕਰ ਰਿਹਾ?
ਦੇਖੋ, ਜੇ ਕਾਨੂੰਨ ਉਹਨੂੰ ਸਜ਼ਾ ਨਹੀਂ ਦੇਊਗਾ ਫਿਰ ਤਾਂ ਸਿੰਘ ਸੋਧਾ ਲਾਉਣਗੇ।
ਫਿਰ ਤਾਂ ਖਾਲਸਾ ਬੈਠਾ ਹੀ ਆ, ਉਹ ਖਾਲਸੇ ਦੀ ਜਿਹੜੀ ਰਵਾਇਤ ਆ ਉਹਦੇ ਅਨੁਸਾਰ ਉਹਨੂੰ ਸਜ਼ਾ ਦੇਊਗਾ, ਜੇ ਬਣਦੀ ਵੀ ਉਹਦੀ ਸਜ਼ਾ। ਉਹ ਪਹਿਲਾਂ ਵੀ ਰੇਪ ਕੇਸ ਦੇ ਵਿੱਚ ਬਾਹਰ ਹੀ ਆਇਆ ਹੋਇਆ, ਜ਼ਮਾਨਤ ਜਮੂਨ ਤੇ ਆਇਆ ਹੋਇਆ ਸੀ। ਉਹਦੀ ਵੈਰੀਫਿਕੇਸ਼ਨ ਕਿਸੇ ਨੇ ਕੀਤੀ ਨਹੀਂ, ਉਹਨੇ ਆਹ ਕਾਂਡ ਕਰਤਾ। ਇੱਕੋ ਹੀ ਬੱਚਾ ਉਹਨਾਂ ਦਾ ਮਾਸੂਮ ਜਿਹੜਾ ਉਸਨੇ ਦਰਿੰਦਗੀ ਦੇ ਨਾਲ ਮਾਰਿਆ, ਬਹੁਤ ਦੁੱਖ ਆਉਂਦਾ। ਅਸੀਂ ਕਹਿੰਦੇ ਵੀ ਇਹੋ ਜਿਹਾ ਕਾਂਡ ਫੇਰ ਨਾ ਦੁਬਾਰੇ ਹੋਵੇ, ਇਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਇਹਨਾਂ ਦਾ ਹੱਲ ਹੋਣਾ ਚਾਹੀਦਾ।
ਗੱਲ ਕਰੀਏ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਕਿ ਸਾਬਕਾ ਜਥੇਦਾਰ ਵੀ ਰਹੇ ਨੇ, ਲੰਘੇ ਦਿਨੀ ਉਹਨਾਂ ਦੇ ਆਰਐਸਐਸ ਦੇ ਇੱਕ ਮੁਖੀ ਦੇ ਨਾਲ ਗੱਲਬਾਤ ਕਰਨ ਦੀਆਂ ਖਬਰਾਂ ਜਿਹੜੀਆਂ ਨੇ ਉੱਡੀਆਂ ਨੇ ਤੇ ਅਕਾਲੀ ਦਲ ਦੇ ਵੱਲੋਂ ਕੁਝ ਫੋਟੋਜ਼ ਜਿਹੜੀਆਂ ਨੇ ਉਹ ਵੀ ਆਪਣੇ ਪੇਜਸ ਦੇ ਉੱਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਹਮੇਸ਼ਾ ਤੋਂ ਵੀ ਉਹਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਖੜੇ ਕੀਤਾ ਜਾਂਦਾ ਰਿਹਾ ਕਿ ਬੀਜੇਪੀ ਦਾ ਅਲੱਗ ਤੋਂ ਸਾਥ ਦਿੱਤਾ ਜਾਂਦਾ ਰਿਹਾ ਜਾਂ ਫਿਰ ਉਹਨਾਂ ਦੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤਾਂ ਜਾਂ ਫਿਰ ਹੋਰ ਸਾਰੇ ਜਿਹੜੀਆਂ ਬਾਕੀ ਪਾਰਟੀਆਂ ਨੇ ਉਹਨਾਂ ਦਾ ਸਾਰਾ ਸਿਨੈਰੀਓ ਤੁਸੀਂ ਕਿਵੇਂ ਦੇਖਦੇ ਹੋ?
ਉਹ ਤਾਂ ਜਿਹੜਾ ਦੇਖੋ ਬਾਦਲ ਲਾਣਾ, ਜਦੋਂ ਤਾਂ ਉਹ ਜਥੇਦਾਰ ਲਾਇਆ ਉਦੋਂ ਤਾਂ ਚੰਗਾ ਸੀਗਾ, ਬਾਦਲਾਂ ਨੇ ਜਥੇਦਾਰ ਲਾਇਆ ਸੀ ਉਹਨੂੰ, ਉਦੋਂ ਬਹੁਤ ਚੰਗਾ ਸੀਗਾ, ਉਹ ਇਹਨਾਂ ਦੀ ਗੱਲ ਕਰਦਾ ਸੀ ਬਾਦਲ ਲਈ। ਜਦੋਂ ਇਹਨਾਂ ਦੇ ਉਲਟ ਭੁਗਤ ਗਿਆ, ਹੁਣ ਉਹ ਆਰਐਸਐਸ ਦਾ ਪਿਆਦਾ ਬਣਾਤਾ ਇਹਨਾਂ ਨੇ। ਉਹਦੇ ਨਾਲ ਮੀਟਿੰਗਾਂ ਆਦਾ ਥੋੜਾ ਵਾਇਰਲ ਹੋ ਹੀ ਗਈਆਂ। ਜਿਹੜਾ ਝਾਂਜਰ ਝੁੰਜਰ ਬੰਦਾ ਕੀ ਆ ਉਹਦਾ ਨਾਂ, ਉਹਨੇ ਵਾਇਰਲ ਕਰਤੀਆਂ ਵੀ ਇਹ ਆਰਐਸਐਸ ਨਾਲ ਮੀਟਿੰਗਾਂ ਕਰਦਾ। ਉਹੀ ਬੰਦਾ ਜਿਹੜਾ ਉਹਦੇ ਨਾਲ ਬੈਠਾ ਜਥੇਦਾਰ ਸਾਹਿਬ ਨਾਲ, ਉਹ ਬੰਦਾ ਬਾਦਲ ਦੇ ਨਾਲ ਵੀ ਫੋਟੋ ਆ ਗਈ ਉਹਦੀ, ਉਹ ਬੰਦਾ ਬਿਕਰਮ ਮਜੀਠੀਆ ਦੇ ਨਾਲ ਵੀ ਖੜਾ। ਤੇ ਇਹਨਾਂ ਦੀਆਂ ਸਾਰਿਆਂ ਦੇ ਯਾਰੀਆਂ ਭਾਜਪਾ ਦੇ ਨਾਲ ਰਹੀਆਂ ਹੁਣ ਤੱਕ, ਇਹ ਵਜ਼ੀਰੀਆਂ ਲੈਂਦੇ ਰਹੇ ਨੇ। ਦੋ ਵਾਰੀ ਸਰਕਾਰ ਜਿਹੜੀ ਬਣਾਈ ਆ ਉਹ ਇਹਨਾਂ ਨੇ ਰਲ ਕੇ ਬਣਾਈ ਆ। ਹੁਣ ਦੱਸੋ ਵੀ ਆਰਐਸਐਸ ਦੇ ਬੰਦੇ ਕਿਹੜੇ ਨੇ, ਭਾਜਪਾ ਦੇ ਬੰਦੇ ਕੌਣ ਨੇ? ਇਹ ਤਾਂ ਸਿਰਫ ਇੱਕ ਬਦਨਾਮ ਕਰਨ ਵਾਸਤੇ ਉਹਨੂੰ ਜਿਹੜਾ ਸਾਰਾ ਡਰਾਮਾ ਰਚਿਆ ਜਾ ਰਿਹਾ। ਅਸੀਂ ਹੱਕ ਸੱਚ ਦੀ ਗੱਲ ਕਰਦੇ ਹਾਂ, ਅਸੀਂ ਕਿਸੇ ਦਾ ਸਮਰਥਨ ਨਹੀਂ ਕਰਦੇ। ਜਿਹੜਾ ਸੱਚ ਆ ਉਹ ਸੱਚ ਹੀ ਆ। ਕਿਸੇ ਨੂੰ ਦਾਗ ਲਾਉਣਾ, ਐਂ ਦਾਗ ਨਹੀਂ ਲੱਗਦੇ ਹੁੰਦੇ। ਬਾਦਲ ਕੇ ਜਿਹੜਾ ਕੁਛ ਮਰਜ਼ੀ ਕਰੀ ਜਾਣ, ਹੁਣ ਇਹ ਲੰਬੜਦਾਰ ਨਹੀਂ ਬਣਦੇ ਹੈਗੇ। ਇਹ ਇਹਨਾਂ ਨੂੰ ਕੁਰਸੀ ਨਹੀਂ ਮਿਲਦੀ, ਜਿਹੜਾ ਕੁਛ ਮਰਜ਼ੀ ਪ੍ਰੋਪਗੈਂਡਾ ਕਰੀ ਜਾਣ ਕਿਸੇ ਇੱਕ ਦੂਜੇ ਖਿਲਾਫ। ਸਭ ਨੂੰ ਪਤਾ ਜੱਗ ਜ਼ਾਹਰ ਜੋ ਇਹਨਾਂ ਦੀ ਬਦੌਲਤ ਇੱਥੇ ਸਾਰਾ ਕੁਝ ਹੋਇਆ। ਜਿਹੜਾ ਇੱਕ ਪ੍ਰਵਾਸੀ ਵਿੰਗ ਵੀ ਇਹਨਾਂ ਨੇ ਭਈਆਂ ਦਾ ਬਣਾਇਆ ਹੋਇਆ, ਉਹ ਸਾਨੂੰ ਦਬਕੇ ਮਾਰਦਾ ਪੰਜਾਬ ਵਾਲਿਆਂ ਨੂੰ, ਜੇ ਤੁਸੀਂ ਇੱਥੋਂ ਕੱਢਤੇ ਅਸੀਂ ਤੁਹਾਨੂੰ ਵੱਢਾਂਗੇ। ਪ੍ਰਵਾਸੀ ਵਿੰਗ ਬਾਦਲ ਕਿਆਂ ਦਾ ਬਣਾਇਆ ਹੋਇਆ, ਇਹਨਾਂ ਦੀ ਦੇਣ ਆ ਸਾਰੀ, ਇਹ ਲਿਆ ਕੇ ਇਹਨਾਂ ਨੇ ਵਸਾਏ ਨੇ ਸਾਰੇ। ਇਹਨਾਂ ਨੇ ਜੋ ਸਰਕਾਰਾਂ ਆਈਆਂ ਨੇ ਇਹਨਾਂ ਨੇ ਕੁਝ ਨਹੀਂ ਕਰਿਆ ਹੈਗਾ। ਹੁਣ ਰੌਲਾ ਪਾਉਂਦੇ ਫਿਰਦੇ ਨੇ। ਇਹਨਾਂ ਨੇ ਵਿੰਗ ਬਣਾ ਕੇ ਉਹ ਪ੍ਰਵਾਸੀ ਵਿੰਗ ਦਾ ਪ੍ਰਧਾਨ ਆ ਜਿਹੜਾ ਭਈਆ, ਪਤਾ ਨਹੀਂ ਕੀ ਨਾਂ ਉਹਦਾ, ਉਹ ਦਬਕੇ ਮਾਰਦਾ ਫਿਰਦਾ ਪੰਜਾਬੀਆਂ ਨੂੰ, ਅਸੀਂ ਤੁਹਾਨੂੰ ਵੱਢ ਦਾਂਗੇ ਜੇ ਤੁਸੀਂ ਇੱਥੋਂ ਭਜਾਇਆ ਸਾਨੂੰ। ਆਹ ਗੱਲ ਦੇਖੋ, ਇਹਨਾਂ ਨੇ ਸਾਰਾ ਕੁਝ ਪੰਜਾਬ ਦੀ ਪਿੱਠ ਦੇ ਵਿੱਚ ਇਹਨਾਂ ਛੁਰੇ ਮਾਰੇ ਨੇ। ਜਦੋਂ ਕੁਰਸੀ ਤੇ ਹੁੰਦੇ ਨੇ ਉਦੋਂ ਪੰਜਾਬ ਵਾਸਤੇ ਡਾਂਗਾਂ ਨੇ, ਉਦੋਂ ਲੋਕਾਂ ਵਾਸਤੇ ਗੋਲੀਆਂ ਨੇ, ਲੋਕਾਂ ਵਾਸਤੇ ਕੋਰਟ ਕਚਹਿਰੀਆਂ ਜਿਹਨੂੰ ਰੱਖਦੇ ਨੇ। ਤੇ ਜਦੋਂ ਸੱਤਾ ਤੋਂ ਬਾਹਰ ਆ ਜਾਂਦੇ ਨੇ ਉਹਨਾਂ ਨੂੰ ਪੰਜਾਬ ਯਾਦ ਆ ਜਾਂਦਾ, ਉਦੋਂ ਇਹਨਾਂ ਨੂੰ ਪੰਥ ਦੇ ਮੁੱਦੇ ਯਾਦ ਆ ਜਾਂਦੇ ਨੇ, ਉਦੋਂ ਬੰਦੀ ਸਿੰਘ ਯਾਦ ਆ ਜਾਂਦੇ ਨੇ, ਉਦੋਂ ਇਹਨਾਂ ਨੂੰ ਸਾਰਾ ਕੁਝ ਯਾਦ ਆ ਜਾਂਦਾ। ਪਰ ਜਦੋਂ ਇਹਨਾਂ ਕੋਲ ਤਾਕਤ ਹੁੰਦੀ ਹੈ ਫਿਰ ਕਹਿੰਦੇ ਬੰਦੀ ਸਿੰਘ ਕਿਉਂ ਆ, ਪੰਜਾਬ ਕਿਹੜੀ ਚੀਜ਼ ਆ, ਅਸੀਂ ਇਹਨਾਂ ਵਾਸਤੇ ਕੁਝ ਨਹੀਂ ਕਰ ਸਕਦੇ, ਉਹੋ ਜਿਹੀਆਂ ਗੱਲਾਂ ਕਰਦੇ ਫਿਰਦੇ ਨੇ। ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ ਹੁਣ ਉਹ ਜਾਗ ਗਏ।
ਉਹਨਾਂ ਨੇ ਸਾਰਿਆਂ ਨੂੰ ਪਰਖ ਕੇ ਦੇਖ ਲਿਆ। ਉਹਨਾਂ ਨੇ ਕਾਂਗਰਸ ਵੀ ਦੇਖ ਲਈ, ਪੰਜਾਬ ਦੇ ਲੋਕਾਂ ਨੇ ਸਾਡਾ ਹਰਿਮੰਦਰ ਸਾਹਿਬ ਢਾਤਾ। ਇਹਨਾਂ ਨੇ ਬਾਦਲ ਕਾ ਲਾਣਾ ਵੀ ਦੇਖ ਲਿਆ, ਕੋਟਕਪੂਰਾ ਕਾਂਡ ਕਰਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਹੋਈਆਂ, ਜੇ ਇਨਸਾਫ ਲੈਣ ਵਾਸਤੇ ਬੈਠੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਤਾ। ਭਾਜਪਾ ਇਹਨਾਂ ਦੀ ਭਾਈਵਾਲ ਸੀ। ਜਿਹੜਾ ਆਪ ਵਾਲਿਆਂ ਨੇ ਕੁਝ ਕਰਿਆ, ਹੁਣ ਲੋਕ ਦੇਖੀ ਜਾਂਦੇ ਨੇ, ਇਹਨਾਂ ਦਾ ਸਾਲ ਕੁ ਰਹਿ ਗਿਆ। ਇਹਨਾਂ ਨੂੰ ਇਸੇ ਵਾਸਤੇ ਬਣਾਇਆ ਸੀ ਵੀ ਇਹ ਕੁਝ ਕਰਨਗੇ, ਪਰ ਇਹਨਾਂ ਨੇ ਵੀ ਕੁਝ ਨਹੀਂ ਕਰਿਆ, ਇਹ ਵੀ ਲੋਕਾਂ ਦੇ ਮਨੋਂ ਲਹਿ ਗਏ। ਇਹ ਜਿੱਥੇ ਮਰਜ਼ੀ ਤੁਰੇ ਫਿਰਨ। ਹੁਣ ਇਹਨਾਂ ਨੇ ਸਾਰੀ ਸਿਆਸੀ ਪਾਰਟੀ ਨੇ ਜਿਹੜੀ ਇਹਨਾਂ ਦੀ ਦੇਣ ਆ, ਜਿਹੜਾ ਪ੍ਰਵਾਸ ਆ, ਇਹਨਾਂ ਨੇ ਵੋਟਾਂ ਬਣਾਈਆਂ ਵੀ ਪੰਜਾਬੀ ਤਾਂ ਹੁਣ ਸਾਨੂੰ ਵੋਟ ਨਹੀਂ ਪਾਉਂਦੇ, ਸਾਨੂੰ ਭਈਏ ਹੀ ਵੋਟਾਂ ਪਾਉਣਗੇ। ਇਸ ਕਰਕੇ ਇਹਨਾਂ ਨੇ ਇੱਥੇ ਜਿਹੜਾ ਇਹਨਾਂ ਨੂੰ ਰਹਿਣ ਵਾਸਤੇ ਇਹਨਾਂ ਨੇ ਵੋਟਾਂ, ਇਹਨਾਂ ਦੇ ਆਧਾਰ ਕਾਰਡ, ਸਭ ਕੁਝ ਇਹਨਾਂ ਦਾ ਬਣਾਤਾ। ਤੇ ਪੰਜਾਬ ਦਾ ਲੋਕ ਨੇ ਜਿਹੜੇ ਸਾਰਾ ਕੁਝ ਦੇਖਦੇ ਨੇ। ਹੁਣ ਇਹ ਨਹੀਂ ਸਹਿਣ ਕੀਤਾ ਜਾਊਗਾ ਵੀ ਇੱਥੇ ਆ ਕੇ ਸਾਡੇ ਪੰਜਾਬ ਦੇ ਮਾਸੂਮਾਂ ਨੂੰ ਮਾਰਨ, ਸਾਡੀਆਂ ਧੀਆਂ ਭੈਣਾਂ ਨੂੰ ਲੈ ਕੇ ਜਾਣ, ਸਾਡੇ ਨੌਜਵਾਨਾਂ ਦਾ ਕਤਲ ਕਰਨ, ਉਹਨਾਂ ਨੂੰ ਵੱਢਣ। ਇਹ ਨਹੀਂ ਅਸੀਂ ਸਹਿੰਦੇ। ਇਹਦੇ ਵਾਸਤੇ ਕਾਨੂੰਨ ਬਣੇ ਪੂਰਨ ਤੌਰ ਤੇ ਪੱਕਾ ਵੀ ਇੱਥੇ ਕੰਮ ਕਰ ਸਕਦੇ ਨੇ, ਇੱਥੇ ਰਹਿ ਨਹੀਂ ਸਕਦੇ, ਇੱਥੇ ਵੋਟ ਨਹੀਂ ਪਾ ਸਕਦੇ, ਇਹਨਾਂ ਨੂੰ ਕੋਈ ਅਧਿਕਾਰ ਨਹੀਂ।
ਇਨ ਕੇਸ ਜੇ ਕੋਈ ਹੋਰ ਘਟਨਾ ਇਦਾਂ ਦੀ ਸਾਹਮਣੇ ਆਉਂਦੀ, ਅਸੀਂ ਇਹ ਆਸ ਕਰਦੇ ਕਿ ਕਦੇ ਵੀ ਅਜਿਹਾ ਪੰਜਾਬ ਦੇ ਵਿੱਚ ਕਦੇ ਵੀ ਨਾ ਹੋਵੇ, ਪਰ ਫਿਰ ਵੀ ਜੇ ਅਚਾਨਕ ਕੋਈ ਹੋਰ ਘਟਨਾ ਸਾਹਮਣੇ ਆਉਂਦੀ ਹੈ ਤਾਂ ਫਿਰ ਉਸ ਨੂੰ ਲੈ ਕੇ ਤੁਹਾਡੇ ਵੱਲੋਂ ਕੁਝ ਖਾਸ ਕਦਮ ਚੁੱਕਿਆ ਜਾਵੇਗਾ?
ਦੇਖੋ, ਤਾਂ ਹੁਣ ਪੂਰਾ ਸਾਰਾ ਸੰਘਰਸ਼ ਜਿਹੜੇ ਸੀ ਨੇ ਲੋਕ, ਉਹ ਇਹੀ ਚਾਹੁੰਦੇ ਨੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਅੱਜ ਪੰਜਾਬ ਦੀ ਮੰਗ ਬਣ ਗਈ ਆ। ਪਰ ਜਿਹੜੇ ਅੱਜ ਇੱਕ ਹੋਰ ਵੀ ਗੱਲ ਆਉਂਦੀ, ਜਿਹੜੇ ਪੰਜਾਬ ਦੇ ਹਮਦਰਦੀ ਦੀ ਪ੍ਰਗਟਾਉਂਦੇ ਨੇ, ਉਹਨਾਂ ਨੂੰ ਦੁੱਖ ਆ ਵੀ ਸਾਡੇ ਬੱਚੇ ਬੱਚੀਆਂ ਨਾਲ ਆਹ ਕੁਝ ਹੋ ਰਿਹਾ, ਉਹਨਾਂ ਨੂੰ ਮਾਰਿਆ ਜਾ ਰਿਹਾ। ਤੇ ਜਿਹੜੇ ਸਰਕਾਰੀ ਦਗੜ ਦੱਲੇ ਨੇ, ਉਹਨਾਂ ਦੇ ਵੀ ਚਿਹਰੇ ਆ ਰਹੇ ਨੇ ਸਾਰਾ ਕੁਝ, ਚਾਹੇ ਉਹ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਚਾਹੇ ਹੋਰ ਕੋਈ ਨੇ, ਸਰਕਾਰੀ ਨੇ ਸਾਰੇ, ਉਹ ਦਿੱਲੀ ਤੋਂ ਚੱਲਦੇ ਨੇ। ਉਹਨਾਂ ਦਾ ਕਹਿਣਾ ਹੀ ਆ ਵੀ ਸਾਨੂੰ ਵੋਟਾਂ ਪਾਉਣੀਆਂ, ਅਸੀਂ ਵੋਟਾਂ ਲੈਣੀਆਂ ਨੇ, ਅਸੀਂ ਨਹੀਂ ਤੋਰਦੇ। ਪਰ ਪੰਜਾਬ ਦੇ ਲੋਕ ਸਮਝਦੇ ਨੇ, ਇਹ ਕਾਨੂੰਨ ਇਹਨਾਂ ਨੂੰ ਬਣਾਉਣਾ ਪਊਗਾ, ਅੱਜ ਬਣਾ ਦੇਣ, ਕੱਲ੍ਹ ਬਣਾ ਦੇਣ, ਇਹ ਤਾਂ ਕਾਨੂੰਨ ਬਣਾਉਣਾ ਹੀ ਪੈਣਾ।
ਜਦੋਂ ਵੀ ਪ੍ਰਵਾਸੀਆਂ ਦਾ ਜ਼ਿਕਰ ਆਉਂਦਾ ਹੈ ਤੇ ਹਰ ਵਾਰ ਇਹ ਕਿਹਾ ਜਾਂਦਾ ਹੈ ਵੀ ਇਹ ਵੀ ਤਾਂ ਜਾ ਕੇ ਕੈਨੇਡਾ, ਅਮਰੀਕਾ ਦੇ ਵਿੱਚ ਰਹਿੰਦੇ ਹੀ ਆ, ਇਹਨਾਂ ਦੇ ਲਈ ਜੇਕਰ ਕੋਈ ਅਜਿਹਾ ਕਰੇ, ਇਹਨਾਂ ਦੇ ਨਾਲ ਅਜਿਹਾ ਵਤੀਰਾ ਕਰਨ ਦੇ ਬਾਰੇ ਸੋਚੇ ਤਾਂ ਫਿਰ ਇਹਨਾਂ ਨੂੰ ਕੀ ਲੱਗੇ?
ਤੇ ਜਿਹੜੇ ਸਾਡੇ ਗੈਰ ਕਾਨੂੰਨੀ ਨਾਲ ਟਰੰਪ ਨੇ ਕੱਢੀ ਨੇ, ਹੁਣ ਜਹਾਜ਼ ਭਰ ਭਰ ਆਏ ਨੇ। ਨਾਲੇ ਜਿਹੜੇ ਉੱਥੇ ਕੈਨੇਡਾ, ਅਮਰੀਕਾ ਦੇ ਗਏ ਨੇ, ਉਹ ਐਂ ਥੋੜ੍ਹਾ ਵੀ ਮੂੰਹ ਚੱਕ ਕੇ 50 ਰੁਪਈਆਂ ਦੀ ਟਿਕਟ ਲਈ ਤੇ ਉੱਥੇ ਜਾ ਵੱਜੋ ਗੱਡੀ ਚੜ੍ਹ ਕੇ ਫ੍ਰੀ ਹੈ। ਉਹਨਾਂ ਨੇ 35 35, 40 40 ਲੱਖ, 70 70 ਲੱਖ ਰੁਪਈਆ ਲਾਇਆ ਤਾਂ ਗਏ ਨੇ ਉਹ। ਤੇ ਉਹਨਾਂ ਡਿਸਪਲਿਨ ਆ ਉਹਨਾਂ ਦਾ, ਕਾਨੂੰਨ, ਉਹਨਾਂ ਦੇ ਕਾਨੂੰਨ ਨਹੀਂ ਤੋੜਦੇ, ਉਹ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਨੇ। ਇੱਥੇ ਸਾਡੇ ਇੰਡੀਆ 'ਚ ਕੋਈ ਕਾਨੂੰਨ ਹੀ ਨਹੀਂ ਹੈਗਾ। ਇੱਥੇ ਤਾਂ ਮਾਫੀਆ ਗਰੋਹ ਜਿਹੜੇ ਨੇ ਉਹ ਕੁਰਸੀਆਂ ਤੇ ਬੈਠੇ ਨੇ, ਬਦਮਾਸ਼ ਨੇ ਜਿਹੜੇ ਸਿਰੇ ਜਿਨ੍ਹਾਂ ਤੇ ਕੇਸ ਚੱਲਦੇ ਨੇ। 545 ਮੈਂਬਰ ਨੇ ਲੋਕ ਸਭਾ ਦੇ ਵਿੱਚੋਂ ਤਕਰੀਬਨ ਜਿਹੜੇ ਹੈਗੇ ਨੇ 100 150 ਬੰਦਾ ਇਹੋ ਜਿਹੇ ਤੇ ਰੇਪ ਦੇ ਕੇਸ ਚੱਲਦੇ ਨੇ। ਇੱਕ ਤਾਂ ਹੁਣ ਐਮਐਲਏ ਪੰਜਾਬ ਵਾਲੇ ਨੂੰ ਹੋਈ ਗਈ ਸਜ਼ਾ, ਇੱਕ ਭੱਜਿਆ ਹੋਇਆ ਇਹਨਾਂ ਦਾ, ਇੱਕ ਦੋ ਹੋਰ ਆ ਜਾਣਗੇ।
ਇਹ ਤਾਂ ਇਸ ਕਰਕੇ ਆ ਜਿਹੜਾ ਇੱਥੋਂ ਦਾ ਇੰਡੀਆ ਦਾ ਜਿਹੜਾ ਲੋਕਤੰਤਰ ਆ ਨਾ, ਸੰਵਿਧਾਨ ਆ, ਸੰਵਿਧਾਨ ਸਹੀ ਆ, ਪਰ ਜਿਹੜੇ ਉਹਨੂੰ ਸਿੱਕੇ ਟੰਗ ਰੱਖਿਆ ਇਹਨਾਂ ਲੋਕਾਂ ਨੇ, ਉਹ ਮੰਨਦੇ ਨਹੀਂ ਹੈਗੇ, ਉਹਨੂੰ ਮੰਨਦੇ ਨਹੀਂ ਹੈਗੇ। ਜੇ ਉਸ ਸੰਵਿਧਾਨ ਨੂੰ ਮੰਨਣ ਤਾਂ ਜਿਹੜੇ ਬੰਦੀ ਸਿੰਘ ਅਸੀਂ ਇੱਥੇ ਬੈਠੇ ਆ 7 ਜਨਵਰੀ 2023 ਤੋਂ 2.75 ਸਾਲ ਹੋ ਗਏ। ਸੰਵਿਧਾਨ ਤਾਂ ਇਹ ਕਹਿੰਦਾ ਵੀ ਜਿਹਨੇ ਸਜ਼ਾ ਪੂਰੀ ਕਰ ਲਈ ਉਹਨੂੰ ਛੱਡੋ। ਇਹਨਾਂ ਨੇ ਤਾਂ ਸਜ਼ਾ 20 ਸਾਲ ਹੋ ਗਏ ਪਹਿਲਾਂ ਪੂਰੀ ਕਰ ਲਈ ਸੀ, ਇਹਨਾਂ ਦੇ ਡਬਲ ਹੋ ਗਈ, ਇਹਨਾਂ ਨੂੰ 30 ਸਾਲ ਹੋ ਗਏ, ਕਿਸੇ ਨੂੰ 35 ਸਾਲ ਹੋ ਗਏ, ਕਿਸੇ ਨੂੰ 32 ਸਾਲ ਹੋ ਗਏ, ਕਿਸੇ ਨੂੰ 28 ਹੋ ਗਏ। ਹੁਣ ਇਹ ਕਿਉਂ ਨਹੀਂ ਛੱਡਦੇ? ਜੇ ਸੰਵਿਧਾਨ ਨੂੰ ਇਹ ਲੋਕ ਮੰਨਣ ਫਿਰ ਇਹ ਬੰਦੀ ਸਿੰਘ ਰਿਹਾ ਹੁਣ ਨੂੰ ਕਦੋਂ ਦੇ ਹੋਣੇ ਚਾਹੀਦੇ ਸੀ। ਇਹ ਸੰਵਿਧਾਨ ਨੂੰ ਨਹੀਂ ਮੰਨਦੇ, ਇਹ ਸੰਵਿਧਾਨ ਨੂੰ ਸਿੱਕੇ ਟੰਗ ਦਿੰਦੇ ਆ। ਇਹ ਕੱਲ ਪਰਸੋਂ ਦੀ ਗੱਲ ਆ, ਕੋਰਟ ਆ ਜਿਹੜਾ ਇੱਕ ਸਨੀ ਜਿਹਨੇ ਸੂਰੀ ਮਾਰਿਆ ਸੀਗਾ, ਉਹਨੂੰ ਪੁਲਿਸ ਉਹਨੇ ਉਹ ਸੂਬਾ ਮਾਰਤਾ ਤੇ ਉਹਨੂੰ ਡਾਂਗਾਂ ਨਾਲ ਬਹੁਤ ਜ਼ਿਆਦਾ ਕੁੱਟਿਆ ਗਿਆ। ਉਹਨਾਂ ਨੇ ਉਹਦਾ ਮੈਡੀਕਲ ਨਹੀਂ ਕਰਾਇਆ, ਉਹਨੇ ਹੋਰ ਨਹੀਂ ਕੀਤਾ, ਉਹ ਰਿਟ ਪਾਤੀ ਜਿਹੜੇ ਵਕੀਲ ਸੀ ਬਾਹਰੋਂ ਉਹਦੇ ਭਰਾਵਾਂ ਨੇ ਵੀ ਐਂ ਕਰਕੇ ਉਹਨੂੰ ਮੈਡੀਕਲ ਹੋਣਾ ਚਾਹੀਦਾ ਤੇ ਸਾਨੂੰ ਮਿਲਣ ਦੇਣਾ ਚਾਹੀਦਾ। 5 ਤਰੀਕ ਨੂੰ ਜਿਹੜਾ ਕੋਰਟ ਨੇ ਆਰਡਰ ਕਰਤੇ ਵੀ ਇਹਦਾ ਮੈਡੀਕਲ ਹੋਵੇ ਬੰਦੇ ਦਾ, ਪਰ ਪੁਲਿਸ ਨੇ ਕਰਾਇਆ ਨਹੀਂ, ਮੰਨਿਆ ਨਹੀਂ ਆਰਡਰ। ਉਹ ਤਾਂ ਫਿਰ ਧਰਨੇ ਲਾਏ, ਫਿਰ ਹਫ਼ਤੇ ਬਾਅਦ ਕਿਤੇ ਜਾ ਕੇ ਹੁਣ ਮੈਡੀਕਲ ਕਰਾਏ ਨੇ ਉਹਨੇ, ਹੁਣ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਿਆ। ਇਹ ਤਾਂ ਇੱਕ ਆਰਡਰ ਹੀ ਨਹੀਂ ਮੰਨਦੇ ਹੈਗੇ, ਇਹ ਤਾਂ ਸੰਵਿਧਾਨ ਨੂੰ ਮੰਨਦੇ ਹੀ ਨਹੀਂ, ਇਹ ਤਾਂ ਕਾਨੂੰਨ ਮੰਨਦੇ ਹੀ ਨਹੀਂ ਹੈਗੇ। ਅਸੀਂ ਕਾਨੂੰਨ ਮੰਨਦੇ ਹਾਂ, ਜੇ ਕਾਨੂੰਨ ਅਸੀਂ ਮੰਨਦੇ ਤਾਂ ਅਸੀਂ ਸ਼ਾਂਤੀ ਦੇ ਵਿੱਚ 2.75 ਸਾਲ ਹੋ ਗਏ ਇੱਥੇ ਕੋਈ ਗੜਬੜ ਨਹੀਂ ਹੋਈ, ਕੋਈ ਠੀਕ ਹੈ ਬੈਠੇ ਹਾਂ। ਇਸ ਕਰਕੇ ਇੰਡੀਆ ਦਾ ਜਿਹੜਾ ਕਾਨੂੰਨ ਆ ਘੱਟ ਗਿਣਤੀਆਂ ਵਾਸਤੇ ਹੋਰ ਆ, ਜਿਹੜੇ ਧਨਾਢ ਲੋਕ ਨੇ ਉਹਨਾਂ ਵਾਸਤੇ ਹੋਰ ਆ। ਇਹਨਾਂ ਨੇ ਗੋਧਰਾ ਕਾਂਡ ਕਰਤਾ, ਬਜਰੰਗੀ ਵਰਗਿਆਂ ਨੇ ਥਾਣੇ ਫੂਕ ਤੇ ਪੁਲਿਸ ਮਾਰਤੀ, ਬਜਰੰਗੀ ਗੁੰਡੇ ਉਹਨਾਂ ਨੇ, ਉਹ ਇਹਨਾਂ ਦਾ ਸੀ ਨਾ। ਉਹਨਾਂ ਨੇ ਜਿਹੜੀ ਹੈਗੀ ਸੰਪਤੀ ਦਾ ਜਿਹੜਾ ਨੁਕਸਾਨ ਕੀਤਾ, ਗੱਡੀਆਂ ਨੂੰ ਅੱਗ ਲਾਤੀ, ਪੁਲਿਸ ਮਾਰਤੀ, ਥਾਣਾ ਫੂਕਤਾ, ਉਹਦੇ ਉੱਤੇ ਕੋਈ NSA ਨਹੀਂ ਹੈਗੀ। ਇਹ ਸਿੱਖਾਂ ਵਾਸਤੇ ਆ। ਇਸ ਕਰਕੇ ਕੁਛ ਹੋਰ ਨੇ ਸਿੱਖਾਂ ਵਾਸਤੇ ਕਾਨੂੰਨ, ਕੁਛ ਹੋਰ ਆ ਘੱਟ ਗਿਣਤੀਆਂ ਵਾਸਤੇ, ਜਿਹੜੇ ਇਹ ਨੇ ਇਹਨਾਂ ਵਾਸਤੇ ਕੁਛ ਹੋਰ ਆ।
ਤੇ ਹੁਣ ਕੋਈ ਹੋਰ ਕਦਮ ਚੁੱਕਿਆ ਜਾਊਗਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਬੱਚੇ ਦੇ ਨਾਲ?
ਚੱਲੀ ਜਾਂਦਾ ਸਾਰਾ ਕੁਝ ਕਦਮ, ਹੋਰ ਹੌਲੀ ਹੌਲੀ ਇਹ ਮੁੱਦਾ ਕੋ ਭਖੀ ਜਾਣਾ। ਲੋਕਾਂ ਨੇ ਆਪਦੇ ਹੱਕ ਸੱਚ ਦੀ ਗੱਲ ਕਰਨੀ ਆ। ਸਾਰਿਆਂ ਨੂੰ ਇਹ ਅਸੀਂ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਆਵਾਜ਼ ਆ ਇਹਦੀ ਤੁਸੀਂ ਬੁਲੰਦ ਕਰੋ। ਹਰੇਕ ਕੋਲੇ ਮੀਡੀਆ, ਆਪਦੇ ਕੋਲੇ ਮੋਬਾਈਲ ਆ, ਹਰੇਕ ਕਹੇ ਵੀ ਇੱਥੇ ਕਾਨੂੰਨ ਬਣਾ, ਕਿਉਂ ਨਹੀਂ ਬਣਾਉਂਦੇ? ਜਦੋਂ ਦੂਜੇ ਸੂਬਿਆਂ ਦੇ ਵਿੱਚ ਅਸੀਂ ਜ਼ਮੀਨ ਖਰੀਦ ਨਹੀਂ ਸਕਦੇ ਜਾ ਕੇ, ਜੇ ਅਸੀਂ ਉੱਥੋਂ ਦਾ ਰਾਸ਼ਨ ਕਾਰਡ, ਅਸੀਂ ਆਧਾਰ ਕਾਰਡ ਨਹੀਂ ਬਣਾ ਸਕਦੇ, ਤੁਸੀਂ ਬਣਾ ਕੇ ਦਿਖਾਓ ਗੁਜਰਾਤ ਜਾ ਕੇ, ਨਹੀਂ ਬਣਨ ਦਿੰਦੇ। ਸਾਨੂੰ ਖੋਹ ਲਿਆ ਸਾਰਾ, ਭਜਾ ਤੇ ਉੱਥੋਂ ਬੰਦੇ, ਸਾਰਾ ਕੁਝ ਹੀ ਹੈ ਕਰ। ਇਸ ਕਰਕੇ ਸਾਡੇ ਇੱਥੇ ਵੀ ਕਾਨੂੰਨ ਬਣਨਾ ਚਾਹੀਦਾ। ਜਦੋਂ ਉਹ ਸੂਬਿਆਂ ਦੇ ਵਿੱਚ ਬਣੇ ਨੇ, ਇਹ ਸੂਬੇ 'ਚ ਕਿਉਂ ਨਹੀਂ ਬਣ ਸਕਦਾ? ਇੱਥੇ ਵੀ ਕਾਨੂੰਨ ਬਣੇ।
ਬਹੁਤ ਬਹੁਤ ਧੰਨਵਾਦ। ਇੱਕ ਆਖਰੀ ਸਵਾਲ ਮੇਰਾ ਇਹੀ ਹੈ, 12,000 ਕਰੋੜ ਰੁਪਏ ਨੂੰ ਲੈ ਕੇ ਲਗਾਤਾਰ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਹਮੋ ਸਾਹਮਣੇ ਆ। ਕਹਿੰਦੇ ਨੇ ਵੀ ਉਹ ਕਹਿੰਦੇ ਵੀ ਆਪਾਂ 1200 ਕਰੋੜ ਰੁਪਇਆ ਦਿੱਤਾ ਸੀ, 12,000 ਰੁਪਇਆ, 12,000 ਕਰੋੜ ਰੁਪਏ। ਉਹ ਕੁਝ ਹੋਰ ਕਹਿ ਰਹੇ ਤੇ ਉਹ ਕੁਝ ਹੋਰ। ਹਾਲਾਂਕਿ ਲਗਾਤਾਰ ਇਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਵੀ ਕੀਤੀਆਂ ਜਾ ਰਹੀਆਂ ਨੇ ਭਾਜਪਾ ਦੇ ਵੱਲੋਂ। ਕੱਲ੍ਹ ਵੀ ਕਈ ਸਾਰੇ ਖੁਲਾਸੇ ਜਿਹੜੇ ਕਰਨ ਦਾ ਦਾਅਵਾ ਕੀਤਾ ਗਿਆ ਸੀ। ਤੁਹਾਨੂੰ ਇਸ ਸਾਰੇ ਮੁੱਦਿਆਂ ਨੂੰ ਲੈ ਕੇ ਕੀ ਲੱਗਦਾ? ਕਿਉਂਕਿ ਹੜ੍ਹਾਂ ਦੇ ਵਿਚਾਲੇ ਇਹ ਸਿਆਸਤ ਜਿਹੜੀ ਹੈ ਲਗਾਤਾਰ ਜਾਰੀ ਹੈ, ਪਰ ਜਿਹੜੇ ਲੋਕਾਂ ਨੂੰ ਲੋੜ ਆ ਉਹ ਕਿਤੇ ਨਾ ਕਿਤੇ ਇਸ ਸੁਵਿਧਾਵਾਂ ਤੋਂ ਹਾਲੇ ਵੀ ਵਾਂਝੇ ਰਹਿੰਦੇ ਹੋਏ ਨਜ਼ਰ ਆ ਰਹੇ ਨੇ।
ਇਹ ਜਿਹੜੇ 1200 ਕਰੋੜ ਇਹ ਤਾਂ ਆਪ ਖਾਈ ਪੀ ਜਾਂਦੇ ਨੇ, ਆਪ ਹੀ ਸਾਰੇ ਕੁਝ ਕਰੀ ਜਾਂਦੇ ਨੇ ਜਿਹੜੇ ਕੁਰਸੀਆਂ ਤੇ ਬੈਠੇ ਨੇ। ਲੋਕਾਂ ਤੱਕ ਤਾਂ ਪਹੁੰਚਦਾ ਹੀ ਨਹੀਂ ਹੈਗਾ। ਤੁਸੀਂ 1200 ਕਰੋੜ ਦੀ ਗੱਲ ਕਰਦੇ ਹੋ, ਤੁਸੀਂ 500 ਕਰੋੜ ਦਿਖਾ ਦਿਓ ਕਿਸੇ ਲੋਕ ਵੰਡਿਆ ਹੋਵੇ ਇਹਨਾਂ ਨੇ। 1200 ਕਰੋੜ, 1000 ਕਰੋੜ ਬਹੁਤ ਹੁੰਦਾ। ਇਹਨਾਂ ਨੇ ਕਿੱਥੇ ਲਾਇਆ, ਕੀ ਕਰਨਾ? ਹਰੇਕ ਸਾਲ ਇਹ ਆਪਦਾ ਇੱਕ ਫੰਡ ਰੱਖਦੇ ਨੇ ਹੜ੍ਹ ਪੀੜਤਾਂ ਵਾਸਤੇ ਵੀ, ਜਿਹੜਾ ਹੜ੍ਹ ਦੀ ਸਮੱਸਿਆ ਵਾਸਤੇ ਉਹ ਫੰਡ ਰੱਖੇ ਜਾਂਦੇ ਨੇ, ਉਹ ਕਿੱਥੇ ਜਾਂਦੇ ਨੇ, ਕਿੱਥੇ ਲਾਉਂਦੇ ਨੇ ਇਹ? ਹਰੇਕ ਸਾਲ ਆਉਂਦਾ। ਐਤਕੀ ਵੱਡਾ ਫਲੱਡ ਆਇਆ ਜਿਹੜਾ ਹੈਗਾ, ਪੂਰੇ ਪੰਜਾਬ ਨੂੰ ਤਹਿਸ ਨਹਿਸ ਕਰਤਾ ਉਹਨੇ। ਤੇ ਇਹ 12,000 ਕਰੋੜ ਉਹਨੂੰ ਹਮੇਸ਼ਾ ਵਾਸਤੇ ਜਿਹੜਾ ਇਹ ਫਲੱਡ ਆ ਪੰਜਾਬ ਦੇ ਵਿੱਚ ਆਉਂਦਾ, ਹੜ੍ਹ ਆਉਂਦੇ ਨੇ, ਇਹਨਾਂ ਨੂੰ ਬਿਲਕੁਲ ਖਤਮ ਕੀਤਾ ਜਾਵੇ। ਜਿੰਨੇ ਦਰਿਆ ਨੇ, ਸਤਲੁਜ ਆ, ਰਾਵੀ ਆ, ਇੱਧਰ ਘੱਗਰ ਆ ਗਈ, ਜੋ ਵੀ ਮਾਰ ਕਰਦੇ ਨੇ, ਉੱਥੋਂ ਨਿਕਲਦੇ ਨੇ ਨੰਗਲ ਡੈਮ ਤੋਂ, ਉਹ ਸਾਰੇ ਪੱਕੇ ਕੀਤੇ ਜਾਣ ਤਾਂ ਕਿ ਪੱਕਾ ਹੀ ਹੱਲ ਹੋ ਜੇ ਉਹਨਾਂ ਦਾ ਸਮੱਸਿਆ ਦਾ। ਉਹ ਇਹ ਤਾਂ ਨਹੀਂ ਕਰਦੇ ਹੈਗੇ ਕਿਉਂਕਿ ਇਹਨਾਂ ਨੇ ਪੈਸੇ ਖਾਣੇ ਹੁੰਦੇ ਨੇ ਹਰੇਕ ਸਾਲ। ਆਹ ਤੁਹਾਡੇ ਸਾਹਮਣੇ ਜਿਹੜਾ ਰੌਲਾ ਪੈ ਰਿਹਾ, ਉਹਨਾਂ ਨੇ ਪੈਸੇ ਨਾਲ ਆਪਦੇ ਵਿੱਚ ਖਾਈ ਪੀ ਜਾਂਦੇ ਨੇ। ਇਸ ਕਰਕੇ ਲੋਕ ਸਾਰਾ ਕੁਝ ਦੇਖਦੇ ਨੇ। ਕੋਈ ਗੱਲ ਨਹੀਂ, ਜੇ ਪੰਜਾਬ ਦੇ ਲੋਕਾਂ ਨੇ ਕਾਂਗਰਸ ਨੂੰ ਦਬਲਤਾ, ਭਾਜਪਾ ਵਾਲਿਆਂ ਨੂੰ ਦਬੱਲਿਆ, ਬਾਦਲ ਕਿਉਂ ਦਬੱਲਿਆ, ਹੁਣ ਇਹਨਾਂ ਦੀ ਵਾਰੀ ਆ। ਇਹ ਜਿਹੜੀਆਂ ਮਨਮਰਜ਼ੀਆਂ ਕਰਦੇ ਨੇ, ਕਰ ਲੈਣ ਦੇ, ਸਾਲ ਕੁ ਰਹਿੰਦਾ ਇਹਨਾਂ ਦਾ। ਲੋਕ ਇਹਨਾਂ ਨੂੰ ਵੀ ਰਾਹ ਦਾ ਸੜਕਾਂ ਤੇ ਤੋਰਨਗੇ, ਫਿਰ ਇਹਨਾਂ ਨੂੰ ਕਿਸੇ ਨੇ ਮੈਂਬਰ ਨਹੀਂ ਬਣਾਉਣਾ ਪਿੰਡ ਦਾ। ਹੁਣ ਤਾਂ ਐਮਐਲਏ ਲੋਕਾਂ ਨੇ ਚੁਣ ਲਏ ਸੀ, ਮੈਂਬਰ ਨਹੀਂ ਬਣਾਉਣਾ ਇਹਨਾਂ ਨੂੰ ਪਿੰਡ ਦਾ। ਤੁਸੀਂ ਇਹਨਾਂ ਨਾਲ ਦੇਖੋ ਕੀ ਹਾਲਤ ਹੁੰਦੀ ਹੈ।
ਕਿਹਦੀ ਸਰਕਾਰ ਬਣਨੀ ਚਾਹੀਦੀ ਕਿ ਤੁਹਾਨੂੰ ਲੱਗੇ ਵੀ ਇਹ ਮੁੱਦੇ ਹੱਲ ਕਰ ਸਕਦੇ ਹਾਲੇ ਵੀ?
ਆਊਗਾ ਭਾਈ ਅੰਮ੍ਰਿਤਪਾਲ ਸਿੰਘ ਆਊਗਾ। ਉਹ ਐਮਪੀ ਬਣਾਇਆ ਲੋਕਾਂ ਨੇ ਬਹੁਤ ਵੱਡੀ ਲੀਡ ਦੇ ਵਿੱਚ, ਉਹਨੂੰ ਨਹੀਂ ਛੱਡਿਆ ਤੇ ਹੁਣ ਉਹ ਮੁੱਖ ਮੰਤਰੀ ਬਣੂਗਾ। ਲੋਕ ਚਾਹੁੰਦੇ ਨੇ ਸਾਰੇ, ਸਾਰੇ ਆਵਾਮ ਦੀ ਹੀ ਆਵਾਜ਼ ਆ। ਜਦੋਂ ਇਹਨਾਂ ਨੂੰ ਮੌਕਾ ਦੇ ਕੇ ਦੇਖ ਲਿਆ, ਇੱਕ ਮੌਕਾ ਉਹਨੂੰ ਵੀ ਦੇਣਾ ਚਾਹੀਦਾ। ਜੇ ਉਹ ਕੁੱਦਿਆ ਆ ਗਿਆ ਸਿਆਸਤ ਦੇ ਵਿੱਚ, ਫਿਰ ਉਹਨੂੰ ਮੁੱਖ ਮੰਤਰੀ ਬਣਾਉਣਾ ਚਾਹੀਦਾ ਸੀ। ਕਹਿੰਦੇ ਆ ਇਹਨਾਂ ਨੇ ਵੀ ਬਥੇਰਾ ਖਾ ਲਿਆ, ਬਦਲ ਬਦਲ ਕੇ ਲਿਆਉਣੇ ਚਾਹੀਦੇ ਨੇ। ਹੁਣ ਉਹਨੂੰ ਵੀ ਇੱਕ ਮੌਕਾ ਅੰਮ੍ਰਿਤਪਾਲ ਨੂੰ ਦੇਣ ਲੋਕ, ਉਹਨੂੰ ਵੋਟਾਂ ਪਾਉਣ, ਤਾਂ ਕਿ ਜਿਹੜਾ ਸਾਡਾ ਇੱਥੇ ਬਹੁਤ ਨੁਕਸਾਨ ਇਹਨਾਂ ਲੋਕਾਂ ਨੇ ਕਰਿਆ ਗਾ।
ਪਰ ਜਿਵੇਂ ਤੁਸੀਂ ਬਾਬਾ ਜੀ ਅੰਮ੍ਰਿਤਪਾਲ ਦਾ ਜ਼ਿਕਰ ਕਰ ਰਹੇ ਹੋ, ਉਹਨਾਂ ਨੂੰ ਤਾਂ ਹਾਲੇ ਤੱਕ ਵੀ ਉਹਨਾਂ ਨੇ ਬਾਹਰ ਤੱਕ ਨਹੀਂ ਆਉਣ ਦਿੱਤਾ। ਕਿੰਨਾ ਟਾਈਮ ਤਾਂ ਉਹਨਾਂ ਨੂੰ ਐਮਪੀ ਬਣਿਆ ਨੂੰ ਵੀ ਹੋ ਗਿਆ ਹੈ, ਹਾਲੇ ਤੱਕ ਇੱਕ ਵਾਰੀ ਵੀ ਸੰਸਦ ਤੱਕ ਪਹੁੰਚ ਕਰਨ ਦੀ ਇਜਾਜ਼ਤ ਹੀ ਨਹੀਂ ਦਿੱਤੀ ਗਈ। ਤਾਂ ਪਰ ਇਸ ਤਰੀਕੇ ਦੇ ਨਾਲ ਫਿਰ ਉਹ ਕਿੱਦਾਂ ਲੋਕਾਂ ਦੇ ਮਸਲੇ ਜਿਹੜੇ ਨੇ ਹੱਲ ਕਰਨਗੇ? ਤੇ ਨਾਲ ਦੀ ਨਾਲ ਮੇਰਾ ਸਵਾਲ ਇਹ ਵੀ ਹੈ ਕਿ ਜੇਕਰ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਕਰਕੇ ਲੱਗੇ ਕਿ ਹਾਂ ਲੋਕਾਂ ਦੇ ਮੁੱਦੇ ਹੱਲ ਕਰ ਸਕਦੇ ਨੇ, ਭਾਵ ਵੀ ਅਕਾਲੀ ਦਲ ਨਾਲ ਕੋਈ ਗੱਠਜੋੜ ਹੋ ਸਕਦਾ ਹੈ ਆਉਣ ਵਾਲੇ, ਕਿਉਂਕਿ ਦੇਖਿਆ ਜਾਵੇ ਨਵਾਂ ਅਕਾਲੀ ਦਲ, ਜਿਵੇਂ ਆਪਾਂ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਜ਼ਿਕਰ ਕੀਤਾ, ਉਹਨਾਂ ਦੇ ਵੱਲੋਂ ਵੀ ਬਣਾਇਆ ਗਿਆ, ਜਿਹੜਾ ਬਾਗੀ ਧੜਾ ਅਕਾਲੀ ਦਲ ਦਾ ਆਲਰੇਡੀ ਵੀ ਇੱਕ ਪੁਰਾਣਾ ਅਕਾਲੀ ਦਲ ਵੀ ਹੈਗਾ, ਹੋਰ ਵੀ ਕਈ ਲੋਕ ਨੇ ਜਿਹੜੇ ਆਪਣੇ ਆਪ ਨੂੰ ਟਕਸਾਲੀ ਅਕਾਲੀ ਕਹਿੰਦੇ ਨੇ, ਤੇ ਭਾਜਪਾ ਦੇ ਨਾਲ ਗੱਠਜੋੜ ਕੀ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੁਝ ਸੰਭਵ ਲੱਗਦਾ ਕਿ ਹੋ ਸਕਦਾ ਹੈ?
ਦੇਖੋ, ਜਿਹੜੇ ਵਾਰਸ ਪੰਜਾਬ ਦੀ ਜਥੇਬੰਦੀ ਆ, ਉਹ ਇਕੱਲਿਆਂ ਤੌਰ ਤੇ ਜਿਹੜੀ ਉਹਨੇ ਇਲੈਕਸ਼ਨ ਲੜਨੀ ਆ, ਕਿਸੇ SC BC wing ਦੇ ਨਾਲ ਤਾਂ ਉਹਨਾਂ ਦਾ ਸਮਝੌਤਾ ਹੋ ਸਕਦਾ, ਪਰ ਜੇ ਤੁਸੀਂ ਕਹੋ ਬਾਦਲ ਕਿਆਂ ਨਾਲ ਜਾਂ ਹੋਰ ਕੋਈ ਨਾਲ, ਇਹ ਬਿਲਕੁਲ ਨਹੀਂ। ਜਿਹੜੇ ਨਵਾਂ ਦਲ ਬਣਿਆ, ਇਹਦੇ ਵਿੱਚ ਵੀ ਤਾਂ ਉਹੀ ਨੇ, ਪੁਰਾਣੇ ਹੀ ਨੇ, ਚੰਦੂ ਮਾਜਰੇ ਵਰਗੇ ਨੇ, ਜੰਗੀਰੋ ਵਰਗੇ ਬੈਠੇ ਨੇ, ਉਹ ਤਾਂ ਉਹੀ ਨੇ ਜਿਨ੍ਹਾਂ ਨੇ ਪੰਜਾਬ ਨਾਲ ਧੋਖੇ ਕਰੇ ਨੇ। ਜਦੋਂ ਬਰਗਾੜੀ ਮੋਰਚਾ ਲੱਗਾ ਉਦੋਂ ਜਿਹੜਾ ਚੰਦੂ ਮਾਜਰਾ ਉਹ ਉਦੋਂ MP ਸੀਗਾ, ਉੱਥੇ ਜਾ ਕੇ ਭਾਜਪਾ ਉੱਥੇ ਜਿਹੜਾ ਹੈਗਾ ਲੋਕ ਸਭਾ ਦੇ ਰੌਲਾ ਪਾਉਂਦਾ ਹੁੰਦਾ ਸੀ, ਉੱਥੇ ਮੋਰਚਾ ਲਾ ਲਿਆ ਉਹਨਾਂ ਨੇ, ਉਹ ਆਹ ਕਰਤਾ ਉਹ ਕਰਤਾ। ਇਹ ਉਦੋਂ ਬੰਦੀ ਸਿੰਘਾਂ ਖਿਲਾਫ ਬੋਲਦਾ ਸੀ ਠੋਕ ਕੇ। ਇਹ ਹੁਣ ਨਵੇਂ ਅਕਾਲੀ ਦਲ 'ਚ ਵੜ ਕੇ ਹੈ ਤਾਂ ਉਹੀ ਨੇ ਨਾ, ਲੋਕਾਂ ਦੇ ਮਨੋਂ ਲਹੇ ਹੋਏ ਨੇ ਨਾ, ਇਹਨਾਂ ਨਾਲ ਕਿਸੇ ਨਾਲ ਸਮਝੌਤਾ ਨਹੀਂ। ਹਾਂ, ਜਿਹੜਾ MP ਆ ਦੇਖੋ, ਉਹਨੂੰ ਸਰਕਾਰ ਆ ਨਹੀਂ ਬਣਾ, ਉਹਨੂੰ ਬਾਹਰ ਕੱਢ ਰਹੀ, ਇਹ ਕਾਨੂੰਨ ਦੀ ਉਲੰਘਣਾ, ਇਹ ਕਾਨੂੰਨ ਦੀ ਉਲੰਘਣਾ। ਤੀਜੀ ਦਫਾ ਉਹਦੇ NSA ਕਾਹਦੀ ਲਾਈ ਆ? ਕਾਨੂੰਨ ਮੁਤਾਬਕ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ 2 ਸਾਲ ਵਾਸਤੇ ਆ ਤੇ ਬਾਹਰਲੇ ਸੂਬਿਆਂ ਵਾਸਤੇ ਇੱਕ ਸਾਲ ਵਾਸਤੇ NSA ਹੁੰਦੀ ਆ। ਹੁਣ ਤੀਜੀ ਦਫਾ ਇਹਨਾਂ ਨੇ ਕਿਹੜੇ ਕਾਨੂੰਨ ਤਹਿਤ ਲਾ ਦਿੱਤੀ ਉੱਤੇ? ਸਿਰਫ ਇਹਨਾਂ ਨੂੰ ਡਰ ਆ ਵੀ ਉਹ ਕਿਤੇ ਬਾਹਰ ਨਾ ਆ ਜੇ। ਤੇ ਕੋਈ ਗੱਲ ਨਹੀਂ, ਜੇ ਨਹੀਂ ਇਹ ਕੱਢਣਗੇ ਤਾਂ ਫਿਰ 2027 ਦੇ ਵਿੱਚ ਤਾਂ ਜਦੋਂ ਸਾਰੀ ਇਹਨਾਂ ਦੇ ਬਣ ਗਏ, ਉਹ ਆਪੀ ਲਿਆਉਣਗੇ ਬਾਹਰੇ ਭਾਈ। ਇਸ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ, ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀਗੇ, ਜਿਹੜੀਆਂ ਬੀਬੀਆਂ ਸੀ ਉਹਨਾਂ ਨੂੰ ਕਹਿੰਦੇ ਸੀ ਅਸੀਂ ਤੁਹਾਨੂੰ 1000 ਰੁਪਇਆ ਮਹੀਨਾ ਦਿਆ ਕਰਾਂਗੇ, ਉਹ ਹੁਣ ਜਦੋਂ ਸਰਕਾਰ ਚਲੀ ਗਈ ਪਤਾ ਨਹੀਂ ਉਦੋਂ ਬਾਅਦ ਦੇਣ ਲੱਗਣਗੇ। ਆ ਰਹਿ ਗਿਆ ਸਾਲ ਕੁ, ਹੁਣ ਕੋਈ ਪੁੱਛਦਾ ਹੀ ਨਹੀਂ ਹੈਗਾ। ਕਦੇ ਕੁਛ ਇਹਨਾਂ ਨੇ ਵਾਅਦੇ ਕੀਤੇ ਆਏ 24 ਘੰਟਿਆਂ 'ਚ ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਉਹ ਵੀ 24 ਘੰਟੇ ਮੈਨੂੰ ਲੱਗਦਾ ਬਾਅਦ 'ਚ ਹੀ ਆਉਣਗੇ। ਸਰਕਾਰ 5 ਸਾਲ ਲੰਘੇ ਤੋਂ ਬਾਅਦ ਉਹ ਆਉਂਦੇ ਹੀ ਨਹੀਂ ਹੈਗੇ 24 ਘੰਟੇ। ਇਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ ਨੇ ਜਿਹੜੇ ਲੋਕਾਂ ਦੇ ਨਾਲ, ਕੋਈ ਵੀ ਇਹਨਾਂ ਨੇ ਪੂਰਾ ਨਹੀਂ ਕੀਤਾ। ਲੋਕਾਂ ਨੂੰ ਲੁੱਟਣ ਤੇ ਲੱਗੇ ਹੋਏ ਨੇ ਹੁਣ ਦੋਨੇ ਹੱਥ ਵੀ ਹੁਣ ਦਾ ਲੁੱਟ ਲਓ ਵੀ ਇਹਨਾਂ ਨੂੰ ਪਤਾ ਬਈ ਲੋਕਾਂ ਨੇ ਮੁੜ ਕੇ ਸਾਨੂੰ ਵੋਟ ਨਹੀਂ ਪਾਉਣੀ, ਪਿੰਡ ਦਾ ਮੈਂਬਰ ਵੀ ਨਹੀਂ ਪਾਉਣਾ, MLA ਤਾਂ ਇੱਕ ਪਾਸੇ ਰਿਹਾ। ਤਾਂ ਇਹ ਹੁਣ ਆਪਦੇ ਖਜ਼ਾਨੇ ਭਰੀ ਜਾਂਦੇ ਨੇ, ਲੁੱਟੀ ਜਾਂਦੇ ਨੇ। ਉਹ ਲਾਲਾ ਕੇਜਰੀਵਾਲ ਸਾਰਾ ਕੁਝ ਲੁੱਟ ਕੇ ਲੈ ਗਿਆ ਪੰਜਾਬ ਦਾ, ਸਭ ਉੱਥੇ ਤੋੜ ਰੁਪਈਏ ਭਰ ਭਰ ਕੇ। ਉਹ ਲੋਕਾਂ ਨੇ ਉਸ ਦਿੱਲੀ ਤੋਂ ਭਜਾਇਆ, ਉਹ ਇੱਥੇ ਲਿਆ ਕੇ ਮਹਿਮਾਨ ਬਣਾ ਲਿਆ ਇਹਨਾਂ ਨੇ। ਇਸ ਕਰਕੇ ਲੋਕ ਸਾਰਾ ਕੁਝ ਜਾਣਦੇ ਨੇ, ਇਹਨਾਂ ਨੂੰ ਵੀ ਘਬਰਾਉਣ ਨਾ ਇਹ।
ਸਾਲ ਕੱਢ ਲੈਣ, ਮਨ ਮਰਜ਼ੀਆਂ ਕਰ ਲੈਣ, ਆ ਇੱਕ ਸਾਲ ਤੋਂ ਬਾਅਦ ਇਹਨਾਂ ਨੂੰ ਲੋਕਾਂ ਨੇ ਸੜਕਾਂ ਤੇ ਤੋਰਨਾ।
ਬਹੁਤ ਬਹੁਤ ਧੰਨਵਾਦ। ਤਾਂ ਜਥੇਦਾਰ ਬਾਬਾ ਰਾਜਾ ਸਿੰਘ ਰਾਜ ਜੀ ਸਾਡੇ ਨਾਲ ਮੌਜੂਦ ਸੀ ਹੁਸ਼ਿਆਰਪੁਰ ਦੇ ਵਿੱਚ ਹੋਈ ਦਰਿੰਦਗੀ ਨੂੰ ਲੈ ਕੇ, ਜਿੱਥੇ ਉਹਨਾਂ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਤੇ ਨਾਲ ਦੀ ਨਾਲ ਦੁਖੀ ਵੀ ਨਜ਼ਰ ਆਏ ਤੇ ਖਾਸ ਤੌਰ ਤੇ ਉੱਤੇ ਉਹਨਾਂ ਕਿਹਾ ਕਿ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਇੱਕ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਪ੍ਰੋਪਰ ਕਾਨੂੰਨ ਬਣਨਾ ਚਾਹੀਦਾ ਹੈ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਤੇ ਪਿਛਲੀਆਂ ਸਰਕਾਰਾਂ ਦੇ ਉੱਤੇ ਸਵਾਲ ਚੱਕਦਿਆਂ ਹੋਏ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੀ ਜਿਹੜੀ ਹੈ ਸਰਕਾਰ ਬਣਾਏਗੀ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਸਮੀਕਰਨ ਬਣਦੇ ਨੇ, ਇਹ ਦੇਖਣਾ ਵੀ ਬੇਹੱਦ ਅਹਿਮ ਹੋਵੇਗਾ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ ਤੇ ਤੁਸੀਂ ਜੁੜੇ ਰਹੋ Sky News Punjab ਦੇ ਨਾਲ।